ਵਿਆਹ ਕਰਵਾ ਰਹੇ pandit ਨੇ ਫੇਰਿਆਂ ਨੂੰ ਵਿਚਾਲੇ ਛੱਡ ਕੇ ਨੌਜਵਾਨਾਂ ਨੂੰ ਕੱਢੀਆਂ ਸਿੱਧੀਆਂ ਗਾਲਾਂ। ਦੋਸਤੋ, ਹੁਣ ਤੱਕ ਤੁਸੀਂ ਵਿਆਹ ਹੁੰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਦੇਖ ਕੇ ਹੋ ਜਾਵੋਗੇ ਹੈਰਾਨ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਹੋ ਰਿਹਾ ਹੈ ਅਤੇ pandit ਮੰਤਰ ਪੜ੍ਹ ਰਿਹਾ ਹੈ, ਪਰ ਬਰਾਤ ਵਿੱਚ ਆਏ ਕੁਝ ਨੌਜਵਾਨ pandit ਉੱਪਰ ਕਈ ਤਰ੍ਹਾਂ ਦੀਆਂ ਚੀਜ਼ਾਂ ਸੁੱਟਣ ਲੱਗ ਜਾਂਦੇ ਨੇ ਅਤੇ ਉਸ ਨਾਲ ਮਜ਼ਾਕ ਅਤੇ ਗੰਦੀਆਂ ਹਰਕਤਾਂ ਕਰਨ ਲੱਗ ਜਾਂਦੇ ਨੇ। ਜਦੋਂ ਬਾਰ-ਬਾਰ ਕਹਿਣ ਤੇ ਵੀ ਨੌਜਵਾਨ ਨਹੀਂ ਹਟਦੇ ਤਾਂ pandit ਮੰਤਰ ਅੱਧ ਵਿਚਕਾਰ ਛੱਡ ਕੇ ਖੜਾ ਹੋ ਜਾਂਦਾ ਏ ਅਤੇ ਕਹਿੰਦਾ ਹੈ ਕਿ ਮੇਰੇ ਤੋਂ ਨਹੀਂ ਕਰਵਾਇਆ ਜਾਂਦਾ ਵਿਆਹ, ਤੁਸੀਂ ਕਿਸੇ ਹੋਰ ਨੂੰ ਬੁਲਾ ਲਓ, ਅਤੇ ਨੌਜਵਾਨਾਂ ਨੂੰ ਕਹਿੰਦਾ ਹੈ ਕਿ ਜੇ ਹਿੰਮਤ ਆ ਤਾਂ ਹੁਣ ਕਰਕੇ ਦਿਖਾਓ ਕੋਈ ਹਰਕਤ। ਇਹ ਦੇਖ ਕੇ ਮੁੰਡਾ ਤੇ ਕੁੜੀ ਦੇ ਪਰਿਵਾਰਕ ਮੈਂਬਰ ਸ਼ਰਾਰਤ ਕਰਨ ਵਾਲੇ ਮੁੰਡਿਆਂ ਦੇ ਪਿੱਛੇ ਪੈ ਜਾਂਦੇ ਨੇ ਅਤੇ ਉਹਨਾਂ ਨੂੰ ਉੱਥੋਂ ਭਜਾ ਦਿੰਦੇ ਨੇ ਅਤੇ pandit ਨੂੰ ਕਹਿੰਦੇ ਨੇ ਕਿ ਤੁਸੀਂ ਵਿਆਹ ਦੀਆਂ ਰਸਮਾਂ ਪੂਰੀਆਂ ਕਰੋ, ਹੁਣ ਦੇਖਦੇ ਹਾਂ ਕੌਣ ਤੁਹਾਡੇ ਨਾਲ ਕੋਈ ਹਰਕਤ ਕਰਦਾ ਏ, ਜਿਸ ਤੋਂ ਬਾਅਦ ਵਿਆਹ ਸਿਰੇ ਚੜ੍ਹਦਾ ਏ। ਸੋ ਕਿਸੇ ਦੇ ਸ਼ਗਨਾਂ ਵਿੱਚ ਅੜਚਣ ਪਾਉਣਾ ਕੋਈ ਚੰਗੀ ਗੱਲ ਨਹੀਂ ਹੁੰਦੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।